आप देख रहे हैं ITN news ਔਰ ਮੈਂ ਤੁਹਾਡਾ ਆਪਣਾ ਪੱਤਰਕਾਰ ਅਸ਼ਵਨੀ ਚੋਪੜਾ। ਅੱਜ ਅਸੀਂ ਸਬ ਰਜਿਸਟਰਾਰ ਆਫਿਸ ਦੇ ਵਿੱਚ ਆਏ ਹਾਂ। ਇਹਦੇ ਵਿੱਚ ਸਾਹਮਣੇ ਦੇਖੋ, ਇਹਦੇ ਕਿੱਦਾਂ ਕੂੜੇ ਦਾ ਡੰਪ ਬਣਾ ਰੱਖਿਆ ਹੈ। ਕੂੜੇ ਦਾ ਡੰਪ, ये देखो जी, कैसे आग लगा के ਪੋਲੂਸ਼ਨ ਪੈਦਾ ਕਰ ਰਹੇ हैं। ਤੁਸੀਂ ਦੇਖੋ ਕਿ ਬਈ ਪਬਲਿਕ ਦਾ ਪੈਸਾ ਕਿੱਦਾਂ ਲੱਗ ਰਿਹਾ ਹੈ, ਕਹਾਂ ਲੱਗ ਰਿਹਾ ਹੈ। ਇਹ ਸਾਰੀਆਂ ਬੱਸਾਂ ਦੇਖੋ ਖੜ੍ਹੀਆਂ ਹੈ, ਜਿਹੜੀਆਂ ਕਿ ਕਬਾੜ ਬਣ ਚੁੱਕੀਆਂ। ਆਹ ਦੇਖੋ ਜੀ, ਇਹਨਾਂ ਦੇ ਟਾਇਰਾਂ ਦੀ ਹਾਲਾਤ ਦੇਖੋ ਕਿੱਦਾਂ ਧੱਸ ਗਏ ਆ, ਕਿੱਦਾਂ ਕੂੜੇ ਦੇ ਡੰਪ ਬਣ ਚੁੱਕੀਆਂ ਇਹ ਬੱਸਾਂ। ਇਹਨਾਂ ਦੇ ਨੰਬਰ ਵੀ ਮੈਂ ਤੁਹਾਨੂੰ ਦਿਖਾਵਾਂਗਾ ਕਿ ਬੱਸਾਂ ਦੇ ਨੰਬਰ, ਜਿਹੜੇ ਕਿ ਪਬਲਿਕ ਦੀ ਪ੍ਰਾਪਰਟੀ, ਪਬਲਿਕ ਦਾ ਪੈਸਾ ਕਿਸ ਤਰ੍ਹਾਂ ਲੱਗਿਆ ਹੋਇਆ ਵਾ, ਇਹ ਸਾਰਾ ਤੁਸੀਂ ਦੇਖ ਰਹੇ ਹੋ ITN news. ਇਹ ਬੱਸਾਂ ਜਿਹੜੀਆਂ ਹੈਗੀਆਂ ਕਿੱਦਾਂ ਸਕ੍ਰੈਪ ਬਣ ਚੁੱਕੀਆਂ ਔਰ ਪਬਲਿਕ ਦਾ ਟੈਕਸਾਂ ਦਾ ਪੈਸਾ ਜਿਹੜਾ ਕਿ ਖਰਾਬ ਕੀਤਾ ਗਿਆ ਹੈ। ਮੈਂ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੁੱਛਦਾ ਹਾਂ ਕਿ ਉਹਨਾਂ ਨੇ ਇਸ ਓਰ ਕੀ ਧਿਆਨ ਦਿੱਤਾ ਹੈ। ਇਹ ਦੇਖੋ ਜੀ, ਸਾਰਾ ਕੂੜੇ ਦਾ ਡੰਪ ਬਣਿਆ ਹੋਇਆ ਵਾ। ਇਹ ਸਾਰਾ ਕੂੜੇ ਦਾ ਡੰਪ ਹੈ। ਬੱਸਾਂ ਦਾ ਹਾਲਾਤ ਦੇਖੋ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਲੇਕਿਨ ਪਬਲਿਕ ਨੂੰ ਇਹਨਾਂ ਨੇ ਇੰਨਾ ਕੁ ਉਲਝਾਇਆ ਹੋਇਆ ਹੈ ਕਿ ਉਸ ਦਾ ਇਸ ਓਰ ਧਿਆਨ ਬਿਲਕੁਲ ਨਹੀਂ ਜਾ ਰਿਹਾ। ਕਿੰਨੀਆਂ ਬੱਸਾਂ ਖੰਡਰ ਬਣੀਆਂ ਹੋਈਆਂ ਵਾ, ਸਕ੍ਰੈਪ, ਬਿਲਕੁਲ ਸਕ੍ਰੈਪ ਬਣੀਆਂ ਹੋਈਆਂ ਵਾ। ਤੁਸੀਂ ਦੇਖੋ, ਇਹ ਬੱਸ ਸਰਵਿਸ ਸ਼ੁਰੂ ਕੀਤੀ ਗਈ ਸੀ ਲੁਧਿਆਣਾ ਸਿਟੀ ਬੱਸ ਸਰਵਿਸ ਲਿਮਟਿਡ ਦੇ ਨਾਮ ਤੇ ਇਹ ਸ਼ੁਰੂ ਹੋਈਆਂ ਸੀਗੀਆਂ, ਮਗਰ ਸਿਟੀ ਬੱਸਾਂ ਇਸ ਸਮੇਂ ਬਿਲਕੁਲ ਸਕ੍ਰੈਪ ਬਣੀਆਂ ਹੋਈਆਂ ਹੈ। ਤੁਹਾਨੂੰ ਮੈਂ ਸਾਰਿਆਂ ਦੇ ਨੰਬਰ ਵੀ ਦਿਖਾ ਦਿੱਤੇ ਹੈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਲਈ ਕੀ ਕਾਰਿਆ ਕਰਦੀ ਹੈ, ਇਹ ਦੇਖਣਾ ਹੈ। ਇਹ ਡਹਿਰੀਆਂ ਹਮੜਾ ਰੋਡ ਸਬ ਰਜਿਸਟਰਾਰ ਆਫਿਸ, ਜਿੱਥੇ ਰਜਿਸਟਰੀਆਂ ਹੁੰਦੀਆਂ, ਇਹ ਉੱਥੇ ਖੜ੍ਹੀਆਂ ਬੱਸਾਂ। ਔਰ ਦੇਖੋ, ਨਾਲ ਕੂੜੇ ਦਾ ਡੰਪ ਬਣਿਆ ਹੋਇਆ ਵੈ, ਕਿੱਦਾਂ ਡੰਪ ਬਣਾਇਆ ਹੋਇਆ ਕੂੜੇ ਦਾ, ਜਦ ਕਿ ਸ਼ਹਿਰ ਤੋਂ ਬਾਹਰ ਡੰਪ ਬਣੇ ਹੈ, ਫਿਰ ਇੱਥੇ ਡੰਪ ਕਿਉਂ ਬਣਿਆ ਹੈ? ਇਹ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਮੌਜੂਦਾ MLA, ਮੌਜੂਦਾ ਕੌਂਸਲਰ ਦੱਸਣ ਦੀ।
ਆ ਦੇਖੋ ਬੱਸਾਂ ਹਾਲਾਤ ਕਿੱਦਾਂ ਬਣੇ ਹੋਏ ਆ, ਸ਼ੀਸ਼ੇ ਤੱਕ ਇਹਦੇ ਗਾਇਬ ਹੋ ਗਏ ਆ ਕਿ ਸ਼ੀਸ਼ੇ ਸਾਰੇ ਟੁੱਟੇ ਭੱਜੇ ਪਏ ਆ। ਹੁਣ ਕੀ ਕਰਦਾ ਮੌਜੂਦਾ ਐਮਐਲਏ ਵੈਸਟ ਨਾਰਥ, ਇਹ ਦੇਖਣਾ ਹੈ ਹੁਣ ਅਸੀਂ। ਆਪ ਦੇਖ ਰਹੇ ਹੈ ITN news channel ਔਰ ਮੈਂ ਤੁਹਾਡਾ ਆਪਣਾ ਪੱਤਰਕਾਰ ਅਸ਼ਵਨੀ ਚੋਪੜਾ।